ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ punjab anganwadi bharti ਸੰਬੰਧੀ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ। anganwadi ਹੈਲਪਰ ਅਤੇ ਵਰਕਰ ਦੀਆਂ 6000 ਜੋ ਪੋਸਟਾਂ 2023 ਦੇ ਵਿੱਚ ਆਈਆਂ ਸੀ, ਉਸ ਦੇ ਸਬੰਧ ਵਿੱਚ ਬਹੁਤ ਸਾਰੇ ਸਾਥੀ ਕਮੈਂਟ ਕਰਦੇ ਆ ਰਿਜ਼ਲਟ ਨੂੰ ਲੈ ਕੇ, ਜੁਆਇਨਿੰਗ ਲੈਟਰ ਨੂੰ ਲੈ ਕੇ, ਫਸਟ ਜੋ ਸੈਲਰੀ ਆ ਉਸ ਨੂੰ ਲੈ ਕੇ। ਤਾਂ ਅੱਜ ਟਰਾਈ ਕਰਾਂਗੇ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰੀਏ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਣੀ ਨਵੀਂ ਭਰਤੀ ਅਤੇ 2023 ਵਾਲੀ ਭਰਤੀ ਦੇ ਸਬੰਧ ਵਿੱਚ ਜੋ ਆਪਣੀ ਯੂਨੀਅਨ ਦੀ ਮੀਟਿੰਗ ਡਾਕਟਰ ਬਲਜੀਤ ਕੌਰ ਜੀ ਨਾਲ ਹੋਈ ਸੀ, ਜੋ ਕਿ ਸਮਾਜ ਸੁਰੱਖਿਆ ਇਸਤਰੀ ਬਾਲ ਵਿਕਾਸ ਵਿਭਾਗ ਦੇ ਮੰਤਰੀ ਹੈ, ਤਾਂ ਉਹਨਾਂ ਨੇ ਜੋ ਮੀਟਿੰਗ ਦੌਰਾਨ ਦੱਸਿਆ ਗਾ, ਉਹ ਇੱਕ ਸ਼ੌਕਡ ਨਿਊਜ਼ ਸਭ ਦੇ ਲਈ ਹੋ ਸਕਦੀ ਹੈ। ਉਹਨਾਂ ਨੇ ਕਿਹਾ ਗਾ ਕਿ ਜੋ ਪਿਛਲੇ ਸਮੇਂ ਵਿੱਚ ਲਗਭਗ 5400 ਤੋਂ 6000 ਦੇ ਵਿੱਚ ਵੈਕੰਸੀਆਂ ਸੀਗੀਆਂ ਵਰਕਰ, ਹੈਲਪਰ ਅਤੇ ਮਿਨੀ ਵਰਕਰ ਦੀਆਂ, ਉਹ 2023 ਦੇ ਵਿੱਚ ਕੰਪਲੀਟ ਕਰ ਦਿੱਤੀਆਂ ਗਈਆਂ ਨੇ। ਬਟ ਅਸਲ ਸੱਚ ਸ਼ਾਇਦ ਉਹਨਾਂ ਨੂੰ ਵੀ ਪਤਾ ਹੈਗਾ ਜਾਂ ਨਹੀਂ ਹੈਗਾ ਗਾ, ਉਸ ਦੇ ਬਾਰੇ ਅਸੀਂ ਕਲੀਅਰ ਨਹੀਂ ਆ। ਬਟ ਜੋ ਆਪਾਂ ਨੂੰ ਪਤਾ ਆ ਸਾਰੇ ਸਾਥੀਆਂ ਨੂੰ ਕਿ ਪਿੰਡਾਂ ਦੇ ਵਿੱਚ, ਪਿੰਡਾਂ ਦੇ ਜੋ ਸੈਂਟਰ ਨੇ ਉਸ ਦੇ ਵਿੱਚ anganwadi ਭਰਤੀ ਦੀ ਸਿਲੈਕਸ਼ਨ ਕਿਸ ਪ੍ਰਕਾਰ ਹੋਈ ਸੀ। ਕੁਝ ਸੈਂਟਰਾਂ ਦੇ ਵਿੱਚ ਵਧੀਆ ਤਰੀਕੇ ਨਾਲ ਵੀ ਸਿਲੈਕਸ਼ਨ ਹੋਈ ਹੈ, ਬਟ ਕੁਝ ਸੈਂਟਰਾਂ ਦੇ ਵਿੱਚ ਧੱਕੇ ਦੇ ਨਾਲ, ਜੋ ਸਿਫਾਰਸ਼ੀ ਤਰੀਕੇ ਨਾਲ ਔਰਤਾਂ ਨੂੰ ਰੱਖਿਆ ਗਿਆ, ਜਿਸ ਦੇ ਬਾਰੇ ਡਾਕਟਰ ਬਲਜੀਤ ਕੌਰ ਜੀ ਨਾਲ ਗੱਲਬਾਤ ਕੀਤੀ ਹੈ ਕਿ ਪਿੰਡਾਂ ਦੇ ਵਿੱਚ ਅਜਿਹੇ ਤਰੀਕੇ ਨਾਲ ਜੋ ਭਰਤੀ ਹੈ ਉਹ ਕੀਤੀ ਗਈ ਹੈ। ਤਾਂ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕਰਦੇ ਹੋਏ ਦੱਸਿਆ ਗਾ ਕਿ ਮੇਰੇ ਡਿਪਾਰਟਮੈਂਟ ਨੇ ਜਿੰਨੀ ਵੀ ਭਰਤੀ ਕੀਤੀ ਹੈ ਮੇਰੇ ਅਪਾਰਦਰਸ਼ੀ ਤਰੀਕੇ ਨਾਲ ਕੀਤੀ ਹੈ। ਬਟ ਉਹਨਾਂ ਨੂੰ ਸਬੂਤ ਦਿਖਾਏ ਜਦੋਂ ਕਿ ਪਿੰਡਾਂ ਦੇ ਵਿੱਚ ਜੋ ਲੜਕੀਆਂ ਨੇ, ਜੋ ਮਹਿਲਾ ਨੇ ਭਰਤੀ ਦੇ ਲਈ ਅਪਲਾਈ ਕੀਤਾ ਸੀ, ਜਿਨ੍ਹਾਂ ਦੇ ਜੋ ਗ੍ਰੈਜੂਏਸ਼ਨ ਕੀਤੀ ਹੋਈ ਆ, ਪੋਸਟ ਗ੍ਰੈਜੂਏਸ਼ਨ ਵੀ ਕਿਸੇ ਦੀ ਕੀਤੀ ਹੋਈ ਆ, ਤਾਂ ਉਹਨਾਂ ਦੇ ਜੋ ਮਾਰਕਸ ਨੇ ਉਹ ਜ਼ਿਆਦਾ ਬਣ ਰਹੇ ਆ, ਬਟ ਇੱਕ ਪਾਸੇ ਜਿਹੜੇ ਸਟੂਡੈਂਟਸ ਦੇ ਮਾਰਕਸ ਘੱਟ ਹੈ ਉਹਨਾਂ ਨੂੰ ਜੁਆਇਨ ਲੈਟਰ ਕਿਉਂ ਦਿੱਤੇ ਗਏ ਆ? ਤਾਂ ਉਹਨਾਂ ਕੋਲ ਇਸ ਚੀਜ਼ ਦਾ ਕੋਈ ਵੀ ਜਵਾਬ ਨਹੀਂ ਸੀ। ਸਿਰਫ ਉਹਨਾਂ ਨੇ ਇਹ ਕਿਹਾ ਕਿ ਅਸੀਂ ਜਲਦ ਹੀ ਇਨਕੁਆਇਰੀ ਕਰਾਂਗੇ ਕਿ ਜੋ ਨਵੀਂ ਭਰਤੀ ਹੋਈ ਹੈ ਉਸ ਦੇ ਵਿੱਚ ਜਿਹੜੇ ਗਲਤ ਤਰੀਕੇ ਨਾਲ ਸਿਲੈਕਸ਼ਨ ਕਰਵਾ ਚੁੱਕੇ ਆ ਉਹਨਾਂ ਦੀ ਕਾਰਵਾਈ ਕੀਤੀ ਜਾਵੇਗੀ ਅਤੇ ਉਹਨਾਂ ਤੋਂ ਜੋ ਜੁਆਇਨਿੰਗ ਚਾਹੇ ਉਹਨਾਂ ਦੀ ਹੋ ਚੁੱਕੀ ਹੈ ਉਹਨਾਂ ਨੂੰ ਹਟਾਇਆ ਜਾਵੇਗਾ ਅਤੇ ਉਸ ਥਾਂ 'ਤੇ ਜੋ ਸਹੀ ਐਲੀਜੀਬਲ ਮਹਿਲਾ ਹੋਵੇਗੀ ਉਸ ਨੂੰ ਜੁਆਇਨਿੰਗ ਲੈਟਰ ਦਿੱਤਾ ਜਾਵੇਗਾ ਅਤੇ ਜੁਆਇਨ ਕਰਾਇਆ ਜਾਵੇਗਾ। ਤਾਂ ਜਿਹੜੇ ਜਿਹੜੇ ਸਾਥੀ ਜਿਨ੍ਹਾਂ ਦਾ ਹਾਲੇ ਤੱਕ ਰਿਜ਼ਲਟ ਪੈਂਡਿੰਗ ਹੈ, ਉਸ ਦੇ ਬਾਰੇ ਵੀ ਗੱਲਬਾਤ ਕੀਤੀ ਸੀ। ਤਾਂ ਉਹਨਾਂ ਨੇ ਕਿਹਾ ਸੀ ਕਿ ਜੋ ਪਹਿਲਾਂ ਹੀ ਕਿਸੇ ਸੈਂਟਰ ਦੇ ਉੱਤੇ ਕੋਈ ਕਾਰਵਾਈ ਚੱਲ ਰਹੀ ਹੈ, ਕਿਸੇ ਕਾਰਨ ਜੋ ਉੱਥੋਂ ਦੀ ਪੋਸਟ ਨੇ ਰੋਕਿਆ ਗਿਆ, ਉਸ ਕਰਕੇ ਉਹਨਾਂ ਸੈਂਟਰਾਂ ਦੀ ਜਾਂ ਫਿਰ ਉਹਨਾਂ ਬਲੋਕ ਦੀਆਂ ਲਿਸਟਾਂ ਹਾਲੇ ਤੱਕ ਵੀ ਪੈਂਡਿੰਗ ਦੇ ਵਿੱਚ ਰੱਖੀਆਂ ਗਈਆਂ ਨੇ। ਸਭ ਤੋਂ ਪਹਿਲਾਂ ਉਹਨਾਂ 'ਤੇ ਇਨਕੁਆਇਰੀ ਕੰਪਲੀਟ ਕੀਤੀ ਜਾਵੇਗੀ, ਉਸ ਤੋਂ ਬਾਅਦ ਉਹਨਾਂ ਨੂੰ ਵੀ ਜਲਦ ਹੀ ਜੁਆਇਨਿੰਗ ਲੈਟਰ ਦਿੱਤੇ ਜਾਣਗੇ। ਔਰ ਉਹਨਾਂ ਨੇ ਇਹ ਉਮੀਦ ਜਤਾਈ ਹੈ ਕਿ ਲਗਭਗ 90% ਪੋਸਟਾਂ ਅਸੀਂ ਕੰਪਲੀਟ ਕਰ ਚੁੱਕੇ ਹਾਂ, ਜੋ ਬਾਕੀ ਬਚਦੀਆਂ ਨੇ ਉਹਨਾਂ ਨੂੰ ਵੀ ਇਸੇ 1-2 ਮੰਥ ਦੇ ਵਿੱਚ ਅਸੀਂ ਪੂਰੀਆਂ ਕਰਕੇ ਔਰ ਉਹਨਾਂ ਨੂੰ ਜੁਆਇਨ ਕਰਾ ਦੇਵਾਂਗੇ। ਉਸ ਤੋਂ ਬਾਅਦ ਗੱਲ ਹੋਈ ਹੈ ਸੈਲਰੀ ਦੀ, ਤਾਂ ਸੈਲਰੀ ਦੇ ਬਾਰੇ ਵੀ ਉਹਨਾਂ ਨੇ ਦੱਸਿਆਗਾ ਕਿ ਜੋ ਸੈਲਰੀ ਹੈ, ਕੁਝ ਸੈਂਟਰ ਦੇ ਨਿੱਜੀ ਕਾਰਨਾਂ ਕਰਕੇ ਵੀ ਸੈਲਰੀ, ਜੋ ਸੈਂਟਰ ਦੀ ਸੈਲਰੀ ਰੁਕੀ ਹੋਈ ਹੈ, ਔਰ ਜੋ ਪੰਜਾਬ ਦੀ ਸੈਲਰੀ ਹੈ ਉਹ ਅਸੀਂ 31 ਤਰੀਕ ਤੱਕ ਸਾਰਿਆਂ ਦੀ ਕੰਪਲੀਟ ਕਰ ਦੇਵਾਂਗੇ। ਉਸ ਤੋਂ ਬਾਅਦ ਜੋ ਨਵੇਂ ਸਾਲ ਤੋਂ ਬਾਅਦ ਜੋ ਜਿਵੇਂ ਹੀ ਜਿਹੜੇ ਡਿਪਾਰਟਮੈਂਟ ਦੀ ਸੈਲਰੀ ਹੈ, ਅਸੀਂ ਪਰ ਮੰਥ ਉਹਨਾਂ ਦੇ ਖਾਤਿਆਂ ਦੇ ਵਿੱਚ ਭੇਜਦੇ ਰਵਾਂਗੇ। ਤਾਂ ਉਸ ਚੀਜ਼ 'ਤੇ ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿੰਨੇ ਵੀ ਮੁਲਾਜ਼ਮ ਹੈ ਉਹਨਾਂ ਦੀ ਸੈਲਰੀ ਦੇ ਵਿੱਚ ਵਾਧਾ ਕੀਤਾ ਜਾ ਰਿਹਾ, ਤਾਂ anganwadi worker, helper, mini worker ਦੀ ਸੈਲਰੀ ਦੇ ਵਿੱਚ ਵੀ ਵਾਧਾ ਕਰਾਂਗੇ। ਤਾਂ ਇਸ ਦੇ ਸੰਬੰਧ ਵਿੱਚ ਜਲਦ ਹੀ ਮੀਟਿੰਗ ਰੱਖੀ ਜਾਵੇਗੀ, ਜਿਸ ਦੇ ਬਾਰੇ ਸੀਐਮ ਖੁਦ ਹੀ ਇਸ ਚੀਜ਼ ਦਾ ਐਲਾਨ ਕਰਨਗੇ। ਇਸ ਤੋਂ ਇਲਾਵਾ ਹੋਰ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।